ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਅੱਧੀ ਰਾਤ ਹੋ ਗਈ ਆ, ਮੈਨੂੰ ਸੌਂ ਲੈਣ ਦਿਓ। ਇੱਕ ਵਾਰ ਤਾਂ ਕਰ ਚੁੱਕੇ ਹੋ, ਕਈ ਵਾਰ ਇੱਦਾਂ ਕਰੂੰਗੀ ਤਾਂ ਮੈਨੂੰ ਦਰਦ ਹੋਊਗਾ। ਮੇਰੇ ਵਾਰ-ਵਾਰ ਮਨ੍ਹਾ ਕਰਨ ਦੇ ਬਾਵਜੂਦ ਵੀ ਲਵ ਮੇਰੀ ਗੱਲ ਨਹੀਂ ਮੰਨ ਰਿਹਾ ਸੀ, ਪਰ ਮੇਰਾ ਮਨ ਬਿਲਕੁਲ ਵੀ ਨਹੀਂ ਸੀ। ਫਿਰ ਉਸਨੇ ਮੈਨੂੰ ਜ਼ਬਰਦਸਤੀ ਫੜ ਕੇ, ਸਾਡੇ ਵਿਆਹ ਨੂੰ ਪੂਰਾ 1 ਸਾਲ ਹੋ ਗਿਆ ਸੀ, ਪਰ ਲਵ ਦਾ ਪਿਆਰ ਵਿਆਹ ਦੀ ਪਹਿਲੀ ਰਾਤ ਵਾਲਾ ਹੀ ਸੀ। ਆਪਣੇ ਸੁੱਖ ਦੇ ਲਈ ਉਸਨੇ ਮੇਰਾ ਇੱਕ ਵਾਰ ਅਬੋਰਸ਼ਨ ਵੀ ਕਰਵਾ ਦਿੱਤਾ ਸੀ। ਉਸ ਨੂੰ ਨਵੇਂ-ਨਵੇਂ ਤਰੀਕੇ ਵਧੀਆ ਲੱਗਦੇ ਸੀ। ਕਦੀ-ਕਦੀ ਤਾਂ ਮੇਰੇ ਦਰਦ ਦੀ ਵੀ ਕੋਈ ਪਰਵਾਹ ਨਹੀਂ ਹੁੰਦੀ ਸੀ। ਜਦੋਂ ਵੀ ਉਸ ਨਾਲ ਬੱਚੇ ਦੀ ਗੱਲ ਕਰਦੀ ਤਾਂ ਕਹਿੰਦਾ, ਇੰਨੀ ਜਲਦੀ ਕੀ ਆ, ਹਜੇ ਤਾਂ ਸਾਡੀ ਖੇਡਣ ਦੀ ਉਮਰ ਆ। ਲਵ ਇੱਕ ਕੰਪਨੀ ਵਿੱਚ ਕੰਮ ਕਰਦਾ ਸੀ, ਚੰਗੀ ਤਨਖਾਹ ਸੀ। ਇੱਕ ਦਿਨ ਬਹੁਤ ਮੀਂਹ ਪੈ ਰਿਹਾ ਸੀ। ਲਵ ਸਾਰਾ ਦਿਨ ਘਰ ਨਹੀਂ ਆਇਆ ਸੀ। ਪੂਰੀ ਰਾਤ ਬੀਤ ਗਈ। ਮੈਂ ਉਹਦਾ ਇੰਤਜ਼ਾਰ ਕਰਦੀ ਸੀ, ਪਰ ਲਵ ਦਾ ਕੁਝ ਵੀ ਪਤਾ ਨਹੀਂ ਸੀ। ਮੈਂ ਉਹਨੂੰ ਫੋਨ ਕੀਤਾ ਤਾਂ ਫੋਨ ਵੀ ਬੰਦ ਆ ਰਿਹਾ ਸੀ। ਮੈਨੂੰ ਫਿਕਰ ਹੋਣ ਲੱਗੀ। ਮੌਸਮ ਕਾਫੀ ਡਰਾਵਣਾ ਸੀ। ਮੀਂਹ ਦਾ ਕਰਕੇ ਮੈਨੂੰ ਵੀ ਡਰ ਲੱਗਦਾ ਸੀ। ਮੈਂ ਲਵ ਦੇ ਆਫਿਸ ਫੋਨ ਕੀਤਾ ਤਾਂ ਮੈਨੂੰ ਹੋਰ ਵੀ ਜ਼ਿਆਦਾ ਟੈਨਸ਼ਨ ਹੋਣ ਲੱਗੀ ਸੀ। ਲਵ ਦੇ ਇੱਕ ਦੋਸਤ ਨੂੰ ਮੈਂ ਜਾਣਦੀ ਸੀ। ਮੈਂ ਉਸ ਨੂੰ ਫੋਨ ਕੀਤਾ ਕਿ ਸ਼ਾਇਦ ਉੱਥੇ ਹੋਊਗਾ, ਪਰ ਉੱਥੇ ਫੋਨ ਕਰਨ ਤੇ ਪਤਾ ਲੱਗਾ ਕਿ ਲਵੀ ਉੱਥੇ ਵੀ ਨਹੀਂ ਗਿਆ। ਸਾਰੀ ਰਾਤ ਬੀਤ ਗਈ, ਹੌਲੀ-ਹੌਲੀ ਸਵੇਰ ਹੋ ਗਈ। ਸਵੇਰ ਤੋਂ ਬਾਅਦ ਦੁਪਹਿਰ, ਪਰ ਲਵ ਘਰ ਨਾ ਆਇਆ। ਉਹਦੀ ਹਾਲਤ ਬਹੁਤ ਬਦਲੀ ਹੋਈ ਸੀ। ਮੈਂ ਪੁੱਛਿਆ, ਲਵ, ਕੀ ਹੋਇਆ? ਤਾਂ ਤੂੰ ਕੀ ਠੀਕ ਹੈ? ਕਿੱਥੇ ਸੀ ਸਾਰੀ ਰਾਤ? ਉਹਨੇ ਮੈਨੂੰ ਚੰਗੀ ਤਰ੍ਹਾਂ ਕੋਈ ਵੀ ਜਵਾਬ ਨਾ ਦਿੱਤਾ ਤੇ ਕਮਰੇ ਵਿੱਚ ਹੀ ਚਲਾ ਗਿਆ। ਪਿੱਛੇ-ਪਿੱਛੇ ਮੈਂ ਵੀ ਗਈ। ਉਹਦਾ ਹੱਥ ਫੜ ਕੇ ਸੀਨੇ ਦੇ ਨਾਲ ਲੱਗ ਗਈ ਤੇ ਕਿਹਾ, ਇੱਕ ਰਾਤ ਦੇ ਲਈ ਤੂੰ ਮੇਰੇ ਕੋਲ ਨਹੀਂ ਸੀ ਤਾਂ ਮੈਨੂੰ ਬਹੁਤ ਡਰ ਲੱਗਦਾ ਸੀ। ਮੈਨੂੰ ਤੇਰੀ ਫਿਕਰ ਹੁੰਦੀ ਸੀ, ਆਖਰ ਤੂੰ ਕਿੱਥੇ ਚਲਾ ਗਿਆ ਸੀ? ਲਵ ਨੇ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਤੋਂ ਵੱਖ ਕਰ ਦਿੱਤਾ। ਇੱਦਾਂ ਉਹਨੇ ਮੇਰੇ ਨਾਲ ਕਦੀ ਵੀ ਨਹੀਂ ਕੀਤਾ ਸੀ। ਮੈਂ ਹੀ ਉਹਨੂੰ ਆਪਣੇ ਤੋਂ ਦੂਰ ਕਰਦੀ ਸੀ। ਵਾਰ-ਵਾਰ ਮੈਨੂੰ ਆਪਣਾ ਸਰੀਰ ਦਿਖਾ ਕੇ ਖਿਝ ਚੜ੍ਹਾਉਂਦਾ ਰਹਿੰਦਾ ਸੀ, ਪਰ ਅੱਜ ਪਹਿਲੀ ਵਾਰ ਲਵ ਕੁਝ ਬਦਲਿਆ ਹੋਇਆ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕੀ ਹੋਇਆ। ਸ਼ਾਇਦ ਸਾਰੀ ਰਾਤ ਸੁੱਤਾ ਨਹੀਂ ਸੀ, ਇੱਦਾਂ ਲੱਗ ਰਿਹਾ ਸੀ। ਵਾਰ-ਵਾਰ ਕਿਹਾ ਕਿ ਕੀ ਹੋਇਆ ਤਾਂ ਲਵ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਬਹਾਨਾ ਬਣਾ ਕੇ ਬਾਥਰੂਮ ਚਲਾ ਗਿਆ। ਲਵ ਜਦੋਂ ਨਹਾ ਕੇ ਬਾਹਰ ਨਿਕਲਿਆ ਤਾਂ ਉਹ ਸਿਰਫ ਤੌਲੀਏ ਵਿੱਚ ਸੀ ਤੇ ਮੈਂ ਸ਼ਰਾਰਤ ਦੇ ਨਾਲ ਖਿੱਚ ਲਿਆ ਤਾਂ ਉਹਨੇ ਮੈਨੂੰ ਗੁੱਸੇ ਨਾਲ ਥੱਪੜ ਮਾਰਿਆ।
ਮੈਂ ਡਰ ਗਈ ਸੀ। ਮੈਂ ਉਹਦਾ ਵਰਤਾਓ ਸਮਝ ਨਹੀਂ ਰਹੀ ਸੀ ਕਿ ਉਹਨੂੰ ਕੀ ਹੋ ਗਿਆ। ਪਹਿਲਾਂ ਤਾਂ ਇੱਦਾਂ ਕਦੇ ਨਹੀਂ ਹੋਇਆ ਸੀ। ਅੱਜ ਪਹਿਲੀ ਵਾਰ ਉਹਨੇ ਮੇਰੇ ਤੇ ਹੱਥ ਚੁੱਕਿਆ ਸੀ। ਛੋਟੀ ਜਿਹੀ ਗੱਲ ਤੇ ਇੱਦਾਂ ਹੀ ਹਾਸਾ ਮਜ਼ਾਕ ਤਾਂ ਹੁੰਦਾ ਹੀ ਸੀ। ਮੈਂ ਪਹਿਲਾਂ ਵੀ ਕਈ ਵਾਰ ਕੀਤਾ ਸੀ, ਪਰ ਲਵ ਨੇ ਮੇਰੇ ਨਾਲ ਕਦੀ ਇੱਦਾਂ ਨਹੀਂ ਕੀਤਾ ਸੀ ਤੇ ਫਿਰ ਅੱਜ ਕੀ ਹੋਇਆ ਸੀ? ਮੈਂ ਰੋਂਦੀ ਹੋਈ ਕਮਰੇ ਤੋਂ ਬਾਹਰ ਨਿਕਲ ਆਈ ਤਾਂ ਮੰਮੀ ਦੇ ਕੋਲ ਜਾ ਕੇ ਰੋਣ ਲੱਗ ਪਈ। ਉਸ ਦਿਨ ਤੋਂ ਬਾਅਦ ਲਵ ਅਕਸਰ ਹੀ ਘਰ ਨਹੀਂ ਆਉਂਦਾ ਸੀ। ਜਦੋਂ ਵੀ ਘਰ ਨਾ ਆਉਣ ਦਾ ਕਾਰਨ ਪੁੱਛਦੀ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਗੱਲ ਨੂੰ ਟਾਲ ਦਿੰਦਾ ਸੀ। ਹੁਣ ਤਾਂ ਲਵ ਮੈਨੂੰ ਪਰੇਸ਼ਾਨ ਵੀ ਨਹੀਂ ਕਰਦਾ ਸੀ। ਇੱਦਾਂ ਲੱਗਦਾ ਸੀ ਮੈਂ ਉਹਦੇ ਲਈ ਕੋਈ ਅਜਨਬੀ ਹੋਵਾਂ। ਅਚਾਨਕ ਕੋਈ ਇਨਸਾਨ ਕਿੱਦਾਂ ਬਦਲ ਸਕਦਾ? ਇਸ ਗੱਲ ਨੂੰ ਲੈ ਕੇ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਸੀ। ਇਸ ਤਰ੍ਹਾਂ ਕਰਕੇ ਹੌਲੀ-ਹੌਲੀ 6 ਮਹੀਨੇ ਲੰਘ ਗਏ। ਲਵ ਦਾ ਵਰਤਾਓ ਇੱਦਾਂ ਦਾ ਹੀ ਰਿਹਾ। ਇੱਕ ਦਿਨ ਮੈਂ ਆਪਣੇ ਦਿਓਰ ਦੇ ਨਾਲ ਮੇਲਾ ਦੇਖਣ ਗਈ। ਮੈਂ ਆਪਣੇ ਦਿਓਰ ਨੂੰ ਕਿਹਾ ਕਿ ਅਸੀਂ ਝੂਲੇ ਵਿੱਚ ਝੂਟੇ ਲਵਾਂਗੇ ਤਾਂ ਉਹ ਮੰਨ ਗਿਆ ਸੀ। ਅਸੀਂ ਆਪਣੀਆਂ 2 ਟਿਕਟਾਂ ਲੈ ਲਈਆਂ ਤੇ ਅਸੀਂ ਜਿੱਦਾਂ ਹੀ ਉੱਥੇ ਝੂਟੇ ਲੈਣ ਦੇ ਲਈ ਝੂਲੇ ਦੇ ਕੋਲ ਗਏ ਤਾਂ ਮੇਰੇ ਹੋਸ਼ ਉੱਡ ਗਏ। ਮੇਰੇ ਸਾਹਮਣੇ ਹੀ ਪੰਘੂੜੇ ਦੇ ਵਿੱਚ ਲਵ ਕਿਸੇ ਕੁੜੀ ਦੇ ਨਾਲ ਬੈਠਾ ਮਜ਼ੇ ਨਾਲ ਝੂਟੇ ਲੈ ਰਿਹਾ ਸੀ। ਇਹ ਦੇਖਦੇ ਮੈਨੂੰ ਬਹੁਤ ਗੁੱਸਾ ਆਇਆ ਸੀ। ਲਵ ਨੇ ਵੀ ਸ਼ਾਇਦ ਪਹਿਲਾਂ ਦੇਖ ਲਿਆ ਸੀ। ਮੈਂ ਝੂਟੇ ਲਏ ਬਿਨਾਂ ਹੀ ਘਰ ਵਾਪਸ ਚਲੀ ਗਈ ਸੀ। ਇੱਕ ਘੰਟੇ ਬਾਅਦ ਲਵ ਘਰ ਵਾਪਸ ਆਇਆ ਤੇ ਮੇਰਾ ਹੱਥ ਫੜ ਕੇ ਮੈਨੂੰ ਕਮਰੇ ਵਿੱਚ ਲੈ ਗਿਆ। ਮੈਂ ਕਿਹਾ, ਮੈਨੂੰ ਛੱਡ, ਮੇਰਾ ਇਹਨਾਂ ਹੱਥਾਂ ਤੇ ਤੇਰਾ ਕੋਈ ਹੱਕ ਨਹੀਂ ਆ। ਮੈਂ ਤੇਰੇ ਨਾਲ ਇੱਕ ਪਲ ਵੀ ਨਹੀਂ ਹੁਣ ਰਹਿਣਾ ਚਾਹੁੰਦੀ। ਲਵ ਨੇ ਕਿਹਾ, ਪਹਿਲਾਂ ਤੂੰ ਮੇਰੀ ਗੱਲ ਤਾਂ ਸੁਣ। ਮੈਂ ਕਿਹਾ, ਮੈਂ ਕੁਝ ਨਹੀਂ ਸੁਣਨਾ, ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਹੱਥ ਲਾਉਣ ਦੀ? ਮੇਰੇ ਪਿਆਰ ਵਿੱਚ ਕੀ ਕਮੀ ਰਹਿ ਗਈ ਸੀ? ਹਰ ਰਾਤ ਜਦੋਂ ਵੀ ਤੂੰ ਮੈਨੂੰ ਕਿਹਾ, ਮੈਂ ਤੇਰੇ ਲਈ ਹਾਜ਼ਰ ਸੀ। ਮੇਰਾ ਮਨ ਨਹੀਂ ਹੁੰਦਾ ਸੀ, ਫਿਰ ਵੀ ਮੈਂ ਤੇਰੇ ਨਾਲ ਖੁਸ਼ ਹੁੰਦੀ ਰਹੀ। ਤੈਨੂੰ ਖੁਸ਼ ਰੱਖਣ ਦੇ ਲਈ ਮੈਂ ਕੀ ਕੁਝ ਕੀਤਾ ਨਹੀਂ ਤੇਰੀ ਹਵਸ ਪੂਰੀ ਕਰਨ ਦੇ ਲਈ। ਦਰਦ ਸਹਿੰਦੀ ਰਹੀ, ਤੇਰੇ ਲਈ ਚੰਗੇ ਤੋਂ ਚੰਗਾ ਰੋਟੀ ਪਾਣੀ ਬਣਾਇਆ। ਜਿੱਦਾਂ ਤੂੰ ਕਹਿੰਦਾ ਮੈਂ ਉੱਦਾਂ ਹੀ ਕਰਦੀ ਰਹੀ। ਇੱਥੋਂ ਤੱਕ ਕਿ ਤੇਰੇ ਕਹਿਣ ਤੇ ਮੈਂ ਆਪਣਾ ਬੱਚਾ ਵੀ ਗਵਾ ਦਿੱਤਾ। ਹਜੇ ਮੈਂ ਇੰਨਾ ਹੀ ਕਿਹਾ ਸੀ ਕਿ ਉਹਨੇ ਉੱਚੀ ਕਿਹਾ, ਮੇਰੀ ਗੱਲ ਸੁਣ ਲੈ। ਪਰ ਮੇਰੇ ਤੇ ਤਾਂ ਜਿਵੇਂ ਭੂਤ ਹੀ ਸਵਾਰ ਸੀ। ਮੈਂ ਕੁਝ ਨਹੀਂ ਸੁਣਨਾ ਸੀ। ਮੈਂ ਰੋਂਦੀ ਹੋਈ ਬੋਲੀ ਜਾਂਦੀ ਸੀ। ਲਵ ਨੇ ਮੇਰੇ ਦੋਨਾਂ ਮੋਢਿਆਂ ਤੋਂ ਫੜਿਆ ਤੇ ਮੈਨੂੰ ਇੱਕ ਮਿੰਟ ਦੇ ਲਈ ਚੁੱਪ ਹੋ ਜਾ। ਜੋ ਤੂੰ ਆਪਣੀਆਂ ਅੱਖਾਂ ਨਾਲ ਦੇਖਿਆ ਝੂਠ ਸੀ। ਉਸ ਔਰਤ ਨਾਲ ਮੇਰਾ ਕੋਈ ਰਿਸ਼ਤਾ ਨਹੀਂ, ਉਹ ਮੇਰੇ ਦੋਸਤ ਦੀ ਘਰ ਵਾਲੀ ਆ। ਮੇਰਾ ਦੋਸਤ ਵੀ ਉੱਥੇ ਸੀ, ਸ਼ਾਇਦ ਧਿਆਨ ਨਹੀਂ ਦਿੱਤਾ ਤੂੰ। ਉਹ ਆਪਣੀ ਸਫਾਈ ਦੇ ਰਿਹਾ ਸੀ, ਪਰ ਮੈਨੂੰ ਲਵ ਦੀ ਕਿਸੇ ਵੀ ਗੱਲ ਤੇ ਭਰੋਸਾ ਨਹੀਂ ਸੀ। 6 ਮਹੀਨੇ ਤੋਂ ਉਹਦਾ ਜੋ ਵਰਤਾਓ ਸੀ, ਉਸ ਨੂੰ ਦੇਖ ਕੇ ਮੈਨੂੰ ਪੱਕਾ ਯਕੀਨ ਸੀ ਕਿ ਉਸ ਔਰਤ ਦੇ ਨਾਲ ਲਵ ਦਾ ਕੋਈ ਚੱਕਰ ਜ਼ਰੂਰ ਸੀ।
ਜਦੋਂ ਮੈਂ ਲਵ ਦੀ ਗੱਲ ਨੂੰ ਨਾ ਮੰਨਿਆ, ਉਹਨੇ ਆਪਣਾ ਬੈਗ ਚੁੱਕਿਆ ਤੇ ਬਾਹਰ ਚਲਾ ਗਿਆ। ਮਾਂ ਨੂੰ ਕਿਹਾ ਕਿ ਮੈਂ ਆਫਿਸ ਚੱਲਾਂ, ਅੱਜ ਨਹੀਂ ਆਊਂਗਾ, ਤਾਂ ਵੀ ਮੇਰਾ ਮੱਥਾ ਠਣਕਿਆ। ਮੈਂ ਕਿਹਾ, ਅੱਜ ਮੈਂ ਉਹਨੂੰ ਰੰਗੇ ਹੱਥੀਂ ਫੜੂੰਗੀ। ਇਹ ਸੋਚਦੇ ਹੀ ਚੋਰੀ-ਚੋਰੀ ਮੈਂ ਲਵ ਦਾ ਪਿੱਛਾ ਕਰਨ ਲੱਗ ਪਈ ਸੀ। ਮੈਂ ਦੇਖਿਆ ਲਵ ਆਫਿਸ ਜਾਣ ਦੀ ਬਜਾਏ ਹੋਟਲ ਵੱਲ ਜਾ ਰਿਹਾ ਸੀ। ਮੈਂ ਵੀ ਲੁਕਦੀ ਲੁਕਦੀ ਹੋਟਲ ਵਿੱਚ ਪਹੁੰਚ ਗਈ। ਉੱਥੇ ਉੱਪਰ ਕਮਰਾ ਨੰਬਰ 20 ਸੀ। ਲਵ ਉਸ ਕਮਰੇ ਦੇ ਅੰਦਰ ਚਲਾ ਗਿਆ ਤੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ। ਮੈਂ ਕਮਰੇ ਦੇ ਬਾਹਰ ਦਰਵਾਜ਼ੇ ਤੇ ਕੰਨ ਲਾ ਕੇ ਅੰਦਰ ਦੀਆਂ ਗੱਲਾਂ ਸੁਣਨ ਦੀ ਕੋਸ਼ਿਸ਼ ਕਰਨ ਲੱਗੀ। ਮੈਨੂੰ ਕੁਝ ਇੱਦਾਂ ਦੀਆਂ ਗੱਲਾਂ ਸੁਣੀਆਂ ਜਿਨ੍ਹਾਂ ਨੂੰ ਸੁਣਦੇ ਹੀ ਮੇਰੇ ਹੋਸ਼ ਉੱਡ ਗਏ ਸੀ। ਮੈਂ ਜ਼ੋਰ-ਜ਼ੋਰ ਨਾਲ ਦਰਵਾਜ਼ਾ ਖੜਕਾਉਣਾ ਸ਼ੁਰੂ ਕੀਤਾ। ਥੋੜ੍ਹੀ ਦੇਰ ਬਾਅਦ ਲਵ ਨੇ ਹੀ ਦਰਵਾਜ਼ਾ ਖੋਲ੍ਹਿਆ, ਕਹਿਣ ਲੱਗਾ, ਤੂੰ ਇੱਥੇ ਕੀ ਕਰ ਰਹੀ ਹੈ? ਮੈਂ ਉਹਦਾ ਬਿਨਾਂ ਜਵਾਬ ਦਿੱਤੇ ਅੰਦਰ ਗਈ ਤੇ ਇੱਕ ਔਰਤ ਬੈਠੀ ਉੱਥੇ ਰੋ ਰਹੀ ਸੀ। ਇੱਕ ਬੰਦਾ ਵੀ ਉੱਥੇ ਸੀ। ਮੈਂ ਉਹਨਾਂ ਤਿੰਨਾਂ ਨੂੰ ਵਾਰੀ-ਵਾਰੀ ਦੇਖ ਰਹੀ ਸੀ। ਮੈਂ ਕੁਝ ਵੀ ਸਮਝ ਨਹੀਂ ਰਹੀ ਸੀ ਕਿ ਇਹ ਕੀ ਹੁੰਦਾ ਸੀ। ਮੈਂ ਲਵ ਤੋਂ ਪੁੱਛਿਆ, ਤੂੰ ਮੈਨੂੰ ਕੁਝ ਦੱਸੇਂਗਾ ਜਾਂ ਨਹੀਂ? ਜੋ ਕੁਝ ਵੀ ਮੈਂ ਸੁਣਿਆ ਸੀ ਉਹ ਸੱਚ ਆ। ਪਲੀਜ਼ ਲਵ, ਮੈਨੂੰ ਇੱਕ ਵਾਰ ਦੱਸ। ਲਵ ਨੇ ਆਪਣਾ ਸਿਰ ਝੁਕਾ ਲਿਆ ਤਾਂ ਮੈਂ ਮਨ ਹੀ ਮਨ ਵਿੱਚ ਕੁਝ ਸੋਚਿਆ ਤੇ ਕਿਹਾ, ਤੂੰ ਮੇਰੇ ਨਾਲ ਘਰ ਚੱਲ। ਪਹਿਲਾਂ ਤਾਂ ਉਹ ਔਰਤ ਲਵ ਦੇ ਘਰ ਜਾਣ ਦੇ ਲਈ ਤਿਆਰ ਨਹੀਂ ਸੀ, ਪਰ ਮੇਰੇ ਕਈ ਵਾਰ ਕਹਿਣ ਤੇ ਦੋਨੋਂ ਮੇਰੇ ਨਾਲ ਜਾਣ ਲਈ ਤਿਆਰ ਹੋ ਗਏ। ਅਸੀਂ ਚਾਰੋਂ ਘਰ ਪਹੁੰਚੇ ਤਾਂ ਮੰਮੀ ਨੇ ਦਰਵਾਜ਼ਾ ਖੋਲ੍ਹਿਆ। ਉਸ ਔਰਤ ਨੂੰ ਦੇਖਦੇ ਹੀ ਮੰਮੀ ਵੀ ਔਰਤ ਨੂੰ ਫੜ ਕੇ ਉੱਚੀ ਉੱਚੀ ਰੋਣ ਲੱਗ ਪਈ। ਰੋਂਦੇ ਹੋਏ ਕਹਿਣ ਲੱਗੀ ਕਿ ਤੂੰ ਮੈਨੂੰ ਛੱਡ ਕੇ ਕਿੱਥੇ ਚਲੀ ਗਈ ਸੀ? ਥੋੜ੍ਹੀ ਦੇਰ ਬਾਅਦ ਮੰਮੀ ਤੇ ਉਸ ਔਰਤ ਨੂੰ ਵੱਖ ਕੀਤਾ। ਮੈਂ ਕਿਹਾ, ਤੁਸੀਂ ਮੇਰੇ ਤੋਂ ਕੀ ਲੁਕੋ ਰਹੇ ਹੋ? ਮੈਨੂੰ ਵੀ ਦੱਸੋ ਇਹ ਔਰਤ ਕੌਣ ਆ? ਲਵ ਉਸ ਦਿਨ ਇਹਦੇ ਨਾਲ ਮੇਲੇ ਵਿੱਚ ਪੰਘੂੜੇ ਤੇ ਝੂਟੇ ਵੀ ਲੈ ਰਿਹਾ ਸੀ। ਮੈਂ ਉਸ ਦਿਨ ਵੀ ਪੁੱਛਿਆ ਸੀ, ਪਰ ਇਸਨੇ ਕੁਝ ਵੀ ਨਹੀਂ ਦੱਸਿਆ। ਪਲੀਜ਼ ਮੈਨੂੰ ਦੱਸੋ ਕਿ ਇਹ ਔਰਤ ਕੌਣ ਆ, ਨਹੀਂ ਤਾਂ ਮੈਂ ਪਾਗਲ ਹੋ ਜਾਊਂਗੀ। ਦੱਸੋ, ਜੇ ਤੁਸੀਂ ਨਹੀਂ ਦੱਸੋਗੇ ਤਾਂ ਮੈਂ ਲਵ ਨੂੰ ਛੱਡ ਕੇ ਆਪਣੇ ਪੇਕੇ ਚਲੀ ਜਾਊਂਗੀ ਤੇ ਤਲਾਕ ਦੇ ਦੇਊਂਗੀ। ਤੇਰਾ ਉਸ ਔਰਤ ਦੇ ਨਾਲ ਕੀ ਸੰਬੰਧ ਆ? ਲਵ ਕਹਿਣ ਲੱਗਾ, ਆਫਿਸ ਤੋਂ ਆ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਔਰਤ ਬੇਹੋਸ਼ ਦੇਖੀ। ਫਿਰ ਮੈਂ ਜਲਦੀ ਜਲਦੀ ਉਸ ਔਰਤ ਦੇ ਕੋਲ ਗਿਆ ਤੇ ਬੇਹੋਸ਼ੀ ਚੋਂ ਉਸ ਔਰਤ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਹਸਪਤਾਲ ਲੈ ਗਿਆ ਸੀ। ਸਾਰੀ ਰਾਤ ਬੇਹੋਸ਼ ਪਈ ਰਹੀ। ਜਦੋਂ ਮੈਨੂੰ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਜਿਹਨੂੰ ਮੈਂ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲਿਆਇਆ ਸੀ, ਉਹ ਕੋਈ ਹੋਰ ਨਹੀਂ, ਮੇਰੀ ਦੀਦੀ ਸੀ, ਜੋ 21 ਸਾਲ ਦੀ ਉਮਰ ਵਿੱਚ ਇਸ ਘਰੋਂ ਭੱਜ ਕੇ ਵਿਆਹ ਕਰਵਾ ਲਿਆ ਸੀ ਤੇ ਅਸੀਂ ਇਹਦੇ ਨਾਲ ਰਿਸ਼ਤਾ ਵੀ ਤੋੜ ਦਿੱਤਾ ਸੀ। ਅੱਜ 8 ਸਾਲਾਂ ਬਾਅਦ ਮੈਂ ਇਹਨੂੰ ਦੇਖਿਆ ਤਾਂ ਦੇਖਦੇ ਹੀ ਰਹਿ ਗਿਆ। ਮੈਂ ਦੀਦੀ ਨੂੰ ਗਲੇ ਲਾ ਕੇ ਰੋਣ ਲੱਗ ਪਿਆ ਸੀ। ਕਿਹਾ ਕਿ ਦੀਦੀ, ਤੈਨੂੰ ਕੀ ਹੋ ਗਿਆ? ਤੂੰ ਇੱਥੇ ਸੜਕ ਤੇ ਬੇਹੋਸ਼ ਕਿੱਦਾਂ ਹੋ ਗਈ? ਤਾਂ ਉਹ ਕਹਿਣ ਲੱਗੀ ਕਿ ਵਿਆਹ ਦੇ ਕੁਝ ਮਹੀਨਿਆਂ ਬਾਅਦ ਮੈਨੂੰ ਕੋਈ ਅਜਿਹੀ ਬਿਮਾਰੀ ਲੱਗ ਗਈ ਸੀ ਜਿਹਦਾ ਆਪਰੇਸ਼ਨ ਤੇਰੇ ਜੀਜੇ ਨੇ ਕਰਵਾਇਆ ਸੀ, ਪਰ ਸਕਸੈਸਫੁਲ ਨਹੀਂ ਹੋਇਆ। ਮੈਂ ਬਸ ਹੀ ਕੁਝ ਹੀ ਦਿਨਾਂ ਦੀ ਮਹਿਮਾਨ ਆ, ਬਾਹਰ ਘੁੰਮਣ ਲਈ ਆਈ ਸੀ।
ਅਚਾਨਕ ਮੀਂਹ ਆ ਗਿਆ ਤੇ ਘਰ ਨਾ ਜਾ ਸਕੀ, ਰਸਤੇ ਵਿੱਚ ਹੀ ਡਿੱਗ ਕੇ ਬੇਹੋਸ਼ ਹੋ ਗਈ। ਲਵ ਮੇਰੇ ਵੱਲ ਦੇਖਦੇ ਹੋਏ ਬੋਲਿਆ, ਉਹ ਤਾਂ ਚੰਗਾ ਹੋਇਆ ਕਿ ਮੈਂ ਹੀ ਟਾਈਮ ਤੇ ਪਹੁੰਚ ਗਿਆ, ਨਹੀਂ ਤਾਂ ਪਤਾ ਨਹੀਂ ਕੀ ਹੋ ਜਾਣਾ। ਮੈਂ ਹਰ ਦੂਸਰੇ ਦਿਨ ਦੀਦੀ ਦੇ ਕੋਲ ਜਾਂਦਾ ਸੀ ਉਹਨੂੰ ਮਿਲਣ ਲਈ। ਡਾਕਟਰ ਨੇ ਦੱਸਿਆ ਸੀ ਕਿ ਦੀਦੀ ਦੇ ਕੋਲ ਕੁਝ ਹੀ ਟਾਈਮ ਆ, ਇਸ ਲਈ ਮੈਂ ਉਹਨੂੰ ਹਰ ਖੁਸ਼ੀ ਦੇਣਾ ਚਾਹੁੰਦਾ ਸੀ ਤੇ ਇਹ ਸੁਣਦੇ ਹੀ ਅਸੀਂ ਰੋਣ ਲੱਗ ਪਏ। ਮੈਂ ਆਪਣੀ ਵੱਡੀ ਨਨਾਣ ਨੂੰ ਦੇਖਿਆ ਤੇ ਮੈਂ ਖੁਸ਼ ਹੋਈ ਸੀ। ਅੱਜ ਮੈਨੂੰ ਪਤਾ ਲੱਗਿਆ ਸੀ ਕਿ ਇਹ ਲਵ ਦੀ ਇਸ ਵਿੱਚ ਕੋਈ ਗਲਤੀ ਨਹੀਂ। ਲਵ ਦੀ ਥਾਂ ਕੋਈ ਹੋਰ ਵੀ ਹੁੰਦਾ ਤਾਂ ਉਹ ਵੀ ਇੱਦਾਂ ਹੀ ਕਰਦਾ। ਮੈਂ ਕਿਹਾ, ਮੈਨੂੰ ਮਾਫ਼ ਕਰ ਦਿਓ ਲਵ, ਮੈਂ ਤੇਰੇ ਤੇ ਸ਼ੱਕ ਕੀਤਾ। ਅੱਜ ਮੈਨੂੰ ਆਪਣੇ ਘਰ ਵਾਲੇ ਦੀ ਗੱਲ ਸਮਝ ਆਈ ਸੀ। ਜਦੋਂ ਮੈਨੂੰ ਸਾਰੀ ਰਾਤ ਪਰੇਸ਼ਾਨ ਉਹ ਕਰਦਾ ਸੀ ਤਾਂ ਮੈਨੂੰ ਗੁੱਸਾ ਲੱਗਦਾ ਸੀ। ਅੱਜ ਮੈਂ ਉਹਦੇ ਤੋਂ ਦੂਰ ਦੂਰ ਹੁੰਦੀ ਸੀ, ਪਰ ਹੁਣ ਨਹੀਂ। ਲਵ ਦੀ ਚੰਗਿਆਈ ਨੇ ਤਾਂ ਮੇਰਾ ਦਿਲ ਜਿੱਤ ਲਿਆ ਸੀ। ਅਸੀਂ ਫਿਰ ਖੁਸ਼ੀ ਨਾਲ ਰਹਿਣ ਲੱਗ ਪਏ ਤੇ ਇੱਕ ਸਾਲ ਬਾਅਦ ਮੈਂ ਇੱਕ ਪਿਆਰੇ ਜਿਹੇ ਬੱਚੇ ਨੂੰ ਵੀ ਜਨਮ ਦਿੱਤਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਿਨਾਂ ਸੱਚਾਈ ਦੇ ਸਾਨੂੰ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੀਦਾ ਤੇ ਕਦੇ ਵੀ ਆਪਣੇ ਜੀਵਨ ਸਾਥੀ ਤੇ ਸ਼ੱਕ ਨਹੀਂ ਕਰਨਾ ਚਾਹੀਦਾ, ਜਿਹਦੇ ਨਾਲ ਸਾਡਾ ਰਿਸ਼ਤਾ ਟੁੱਟ ਜਾਵੇ ਤੇ ਹੱਸਦਾ ਵਸਦਾ ਪਰਿਵਾਰ ਉੱਜੜ ਜਾਵੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ।